ਹਲੋ ਹਲੋ ਮੈਂ ਦਿਲ ਦੀਆਂ ਗਹਿਰਾਈਆਂ ਛੋਂ ਧੰਨਵਾਦ ਕਰਨਾ ਚਾਹੁੰਦਾ ਹਾਂ ਜਿੰਦਾਬਾਦ ਜਿਸ ਪ੍ਰਕਾਰ ਲੁਧਿਆਣਾ ਦੇ ਲੋਕਾਂ ਨੇ ਮੈਨੂੰ ਪਿਆਰ ਦਿੱਤਾ ਮੈਂ ਸ਼ਬਦਾਂ ਦੇ ਰਾਹੀਂ ਬਿਆਨ ਨਹੀਂ ਕਰ ਸਕਦਾ ਕਿ ਮੈਂ ਉਨ੍ਹਾਂ ਦਾ احسان ਕਿਵੇਂ ਉਜ਼ਾਰਾਂਗਾ ਮੈਨੂੰ ਲੱਗਦਾ ਹੈ ਮੇਰੀਆਂ ਸੱਤ ਪੀੜੀਆਂ ਲੱਗੀਆਂ ਰਹਿਣ ਤਦ ਹੀ ਨਰਿਆਣਾ ਦੇ ਲੋਕਾਂ ਦਾ ਅਸੀਂ ਉਸ ਸਾਥ ਦੀ ਉਤਾਰ ਸਕਦੇ ਆ। ਪਿਆਰਾ ਚੁੱਪ ਕਰਾਏ ਹੋ। ਮੈਨੂੰ ਲੋਕ ਪਾਰੀ ਕਹਿੰਦੇ ਸਰ। ਕੋਈ ਕਹਿੰਦੇ ਸੀ ਲੁਧਿਆਣਾ ਇੱਡੀ ਇੱਕ ਤਰੀਕ ਤੋਂ ਬਾਅਦ ਰੁਕਣਾ ਨਹੀਂ ਹੈ। ਕੋਈ ਕਹਿੰਦੇ ਸੀ ਸਾਨੂੰ ਸਮਰਥਨ ਦੇਤਾ। ਕੋਈ ਕਹਿੰਦੇ ਸੀ ਬੜੇ ਪਤਾ ਨਹੀਂ ਬਹੁਤ سارے ਇਲਜ਼ਾਮات ਬਹੁਤ ਸਾਰੀਆਂ ਗੱਲਾਂ ਰਾਜੇ ਵੜਿੰਗ ਦੇ ਬਾਰੇ ਲੋਕਾਂ ਨੇ ਕਹੀਆਂ। ਪਰ ਉਹਨਾਂ ਸਾਰੀਆਂ ਗੱਲਾਂ ਨੂੰ ਲੁਧਿਆਣਾ ਦੇ ਲੋਕਾਂ ਨੇ ਔਰ ਮੇਰੇ ਭਰਾਵਾਂ ਨੇ ਨਕਾਰਿਆ ਔਰ ਮੈਂ ਇੱਕ ਦਿਨ ਗੱਲ ਕੀਤੀ ਮੇਰਾ ਦੋਸਤ ਇੱਕ ਦਿਨ ਵਾਲ ਕਟਾਉਣ ਗਿਆ ਕਿਸੇ ਵਿਅਕਤੀ ਤੋਂ ਤੇ ਉਹ ਕਹਿੰਦਾ ਵੀ ਲੁਧਿਆਣਾ ਦਾ ਸੀ ਪੁਰਾਣਾ ਉਹਦਾ ਸਾਥੀ ਸੀ ਵਾਲ ਕਟਾਉਣ ਕੱਟਣ ਵਾਲਾ ਮੇਰਾ ਵੀ ਕਹਿੰਦਾ ਵੀ ਕਿਸ ਕੋ ਵੋਟ ڈال ਰਹੇ ਹੋ ਉਹ ਕਹਿੰਦਾ ਜੀ ਆਪ बताइए ਆਪ مالک ਹੈ ਮੈਂ ਤਾਂ ਆਪਕੇ ਕਹਨੇ ਪੇ ਡਾ ਦੂੰਗਾ ਕਹਿੰਦਾ ਵੀ ਮੈਂ ਕਿਸੇ ਕਹ ਨਹੀਂ ਕਹੂੰਗਾ ਤੂੰ ਬੋਤਾ ਕੇ ਇਸ ਨੂੰ ਵੋਟ ਦੇਗਾ ਕਹਤਾ ਜੀ ਫਿਰ ਮੇਰਾ ਮਨ ਤੋਂ ਜੋ ਬਾਹਰੀ ਬਾਹਰੀ ਜਿਸ ਨੂੰ ਕਹਤੇ ਹੈ ਕਿਰਾ ਬਾਦ ਦਾ ਕਹਿੰਦੇ ਮੇਰਾ ਜੀ ਕਰਦਾ ਮੈਂ ਉਹਨੂੰ ਵੋਟ ਪਾਵਾਂ ਅੱਜ ਉਹ ਲੁਧਿਆਣਾ ਦੇ ਲੋਕਾਂ ਨੇ ਪ੍ਰੂਫ ਕਰਤਾ ਹੁਣ ਮੈਂ ਕੇਵਲ ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਮੈਂ ਉਹਨਾਂ ਦਾ ਐਮਪੀ ਨਹੀਂ ਹਾਂ ਉਹਨਾਂ ਦੇ ਤਾਂ ਮੈਂ ਚਰਨਾਂ ਦੇ ਥੱਲੇ ਪਈ ਮਿੱਟੀ ਨੂੰ ਹਮੇਸ਼ਾ ਆਪਣੇ ਮੱਥੇ ਤੇ ਲਾ ਕੇ ਆਸ਼ੀਰਵਾਦ ਉਹਨਾਂ ਦਾ ਲਵਾਂਗਾ ਜਿਹਨਾਂ ਨੇ ਮੈਨੂੰ ਵੋਟਾਂ ਪਾਈਆਂ ਮੇਕੀ ਨੇ ਉਹਨਾਂ ਲੋਕਾਂ ਨੂੰ ਐਮਪੀ ਜਿਨ੍ਹਾਂ ਨੇ ਵੋਟਾਂ ਨਹੀਂ ਪਾਈਆਂ। ਉਹ ਕਿ ਬਹੁਤ ਸਾਰੇ ਮੇਰੇ ਸੱਜਣਾ ਨੂੰ ਲਧਿਆਣੇ ਦੇ ਬਹੁਤ ਸਮਝਦਾਰ ਲੋਕਾਂ ਨੂੰ ਇਸ ਚੋਣਾਂ ਦੇ ਅੰਦਰ ਗੁੰਮਰਾ ਕੀਤਾ ਗਿਆ। ਧਰਮ ਦਾ ਨਾਮ ਲੈ ਕੇ ਮੇਰੇ ਰਾਮ ਜੀ ਦਾ ਨਾਮ ਲੈ ਕੇ। ਪਰ ਰਾਮ ਜੀ ਨੇ ਅਜ ਸਿੱਧ ਕਰਤਾ। ਪਯੋਤਿਆਂ ਦੇ ਵਿੱਚ ਕਾਂਗਰਸ ਪਾਰਟੀ ਨਹੀਂ ਜਿੱਤੋਗੀ। ਇਹ ਆਪਣੇ ਆਪ ਦੇ ਵਿੱਚ ਇਹ ਉਹਨਾਂ ਪਾਰਟੀਆਂ ਨੂੰ ਸਨੇਹ ਹੈ। ਇਹ ਕਿਹੜਾ ਤਾਂਤਾ ਮੇਰੇ ਦੇਸ਼ ਨੂੰ ਤੋੜਨਾ ਚਾਹੁੰਦੀ ਹੈ ਜਿਹੜੇ ਮੇਰੇ ਗੁਰੂਆਂ ਨੂੰ ਮੇਰੇ ਭਗਵਾਨ ਨੂੰ ਵੇਚਣਾ ਚਾਹੁੰਦੇ ਹਨ ਰਾਮ ਅਯੁੱਧਿਆ ਦੇ ਵਿੱਚ ਜਿੱਤ ਹੋਣੀ ਹਨ ਉੱਤਰ ਪ੍ਰਦੇਸ਼ ਸੀਟਾਂ ਭਾਜਪੀ ਦੀਆਂ ਕਰ ਜਾਣੀਆਂ ਔਰ ਅਕਲੇਸ਼ ਸ਼ਾਗਿਰਦੀ ਧਰਮਪੱਖਤੀ 7 ਲੱਖ ਵੋਟਾਂ ਤੇ ਜਿੱਤਣੀਆਂ ਇਹ ਆਪਣੇ ਆਪ ਚ ਸਨੇਹ ਹੈ ਕਿ ਤੁਸੀਂ ਰਾਮ ਜੀ ਨੂੰ ਜਿਸ ਪ੍ਰਕਾਰ ਮੈਂ ਦੇਖਿਆ ਮੇਰਾ ਮੇਰੇ ਮਨ ਨੂੰ ਦਰਦ ਹੋਇਆ ਅਖੀਰਲੇ ਦਿਨਾਂ ਵਿੱਚ ਰਾਤਰੀ ਦੇ ਝੰਡੇ ਲਾ ਕੇ ਜਿਹਦੇ ਤੇ ਭਗਵਾਨ ਰਾਮ ਦੀ ਫੋਟੋ ਸੀ ਉਹ ਇਹਨਾਂ ਨੇ ਜਗਾ ਜਗਾ ਤੇ ਬੰਨਤੇ ਔਰ ਕਈ ਡਿਗ ਡਿਗ ਕੇ ਮਾਫੀ ਚਾਹ ਲੈ ਮੈਨੂੰ ਬੜੀ ਇਸ ਗੱਲ ਦੀ ਸ਼ਰਮ ਆਨੇ ਕੂੜੇ ਦੇ ਢੇਰ 'ਚ ਜਿਹੜੇ ਬੰਨੇ ਸੀ ਉਹ ਯਾਦ ਕਰਾਉਣਾ ਚਾਹੁੰਦੇ ਸੀ ਪ੍ਰਸ਼ਾਦ ਲੈ ਆਏ ਹਨ ਜੋ ਤੇ ਆਦਾ ਤੇ ਉਹ ਜੋ ਬੇਅਦਬੀ ਹੋਈ ਮੈਂ ਸਮਝਦਾ ਕਿ ਅਗਰ ਇਸ ਪ੍ਰਕਾਰ ਕੋਈ ਹੋਰ ਧਰਮ ਇਸ ਤਰ੍ਹਾਂ ਦੀ ਵਿਅਤ ਵੀ ਹੋ ਜਾਂਦੀ ਤਾਂ ਬਹੁਤ ਜ਼ਿਆਦਾ ਰੋਲਾ ਪੈ ਜਾਣਾ ਸੀ ਕਿਉਂਕਿ ਮੈਂ ਸਮਝਦਾ ਸਾਡੇ ਭਗਵਾਨ ਦੀ ਜਿਸ ਪ੍ਰਕਾਰ ਫੋਟੋ ਲਾ ਕੇ ਜਦਾਂ ਜਦਾਂ ਬੰਦ ਕੇ ਛਿੜਛਿੜੀ ਜ਼ਿੰਦਗੀ ਸੋ ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਸੀਗੀ ਪਰ ਫਿਰ ਵੀ ਇਹਨਾਂ तमाम ਚੀਜ਼ਾਂ ਦੇ ਬਾਵਜੂਦ ਵੀ ਬਹੁਤ ਵੱਡਾ ਫਤਵਾ ਮੈਨੂੰ ਮਿਲਿਆ ਹੈ ਆਉਣ ਵਾਲਾ ਜਿਹੜਾ ਸਮਾਂ ਉਹ ਮੇਰੇ ਵਾਸਤੇ ਤੁਹਾਨੂੰ ਇਹ ਮੇਰੀ ਜਿੰਦ ਹੈ ਜਿਹਦੀ ਮੈਨੂੰ ਬੇਅਤ ਖੁਸ਼ੀ ਹੈ ਪਰ ਇਹਦੇ ਨਾਲ ਨਾਲ ਮੇਰੇ ਕੋਲੇ ਬਹੁਤ ਵੱਡੇ ਚੈਲੰਜਸ ਰਹਿ ਗਏ ਨੇ ਮੇਰੇ ਤੇ ਆਜੀ ਚਿੰਤਾ ਹੈ ਮੈਂ ਰਾਸ ਸੱਚ ਕਿਉਂਕਿ ਅੱਜ ਬਹੁਤਾ ਅਸੀਂ ਸਵਾਗਤ ਨਹੀਂ ਕੀਤਾ ਨਾ ਹੀ ਕੋਈ ਜਸ਼ਨ ਮਨਾਇਆ ਹੈ ਇਹ ਤਾਂ ਬਾਈ ਚਾਂਸ ਹੋ ਗਿਆ ਪਰ ਸਾਡਾ ਸਨੇਹਾ ਸੀਗਾ ਕਿ ਅਸੀਂ ਜਿਹੜਾ ਜਸ਼ਨ ਹੈ ਜਰੂਰ ਜਿੱਤਦਾ ਮਨਾਵਾਂਗੇ ਲੇਕਿਨ 6 ਤਰੀਕ ਤੋਂ ਬਾਅਦ ਸਾਰੀ ਆਦੇ ਲੀਡਰਸ਼ਿਪ ਨਾਲ ਪਲੈਨਿੰਗ ਕਰਕੇ ਲੇਕਿਨ 6 ਤੱਕ ਕੋਈ ਸੇ ਪ੍ਰਕਾਰ ਦਾ ਕੋਈ ਅਸੀਂ ਜਸ਼ਨ ਨਹੀਂ ਮਨਾਵਾਂਗੇ ਅਸੀਂ ਧਾਰਮਿਕ ਸਥਾਨਾਂ ਤੇ ਜਾ ਕੇ ਅਸੀਂ ਧਨਵਾਦ ਕਰਾਂਗੇ ਸਾਰੇ ਸਾਡੇ ਧਰਮਾਂ ਦਾ ਜਾ ਕੇ ਸਾਡੇ ਗੁਰੂਆਂ ਦਾ ਲੇਕਿਨ ਕਿਸੇ ਪ੍ਰਕਾਰ ਦਾ ਜਸ਼ਨ ਨਹੀਂ ਹੋਊਗਾ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਹਿੰਨਾ ਬਹੁਤ ਸਾਰੇ ਲੋਕ ਕਹਿੰਦੇ ਕਹਿ ਦਿੰਦੇ ਕਿ ਰਾਜਾ ਬਣੀ ਕਿਸੇ ਦਾ ਜਾਂ ਦੂਸਰੇ ਦੀ ਨਹੀਂ ਕਰਦਾ ਰਾਜਾ ਬਣੀ ਇੱਕ ਸੈਕੂਲਰ ਸੋਚ ਦਾ ਮਾਲਕ ਹੈ ਰਾਜਾ ਵਿਢਿੰਗ ਨੂੰ ਮੇਰੇ ਗੁਰੂ ਮਹਾਰਾਜ ਨੇ ਹੀ ਸਿਖਾਇਆ ਕਿ ਸਬਦੇ ਧਰਮ ਦਾ ਅਸੀਂ ਸਤਕਾਰ ਕਰਨਾ ਹੈ ਔਰ ਕਿੱਥੇ ਵੀ ਸਨੇਹਾ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੰਮਰ ਵੀ ਕੀਤਾ ਜੇ ਖੁਦਾ ਨਾ ਖਾਤਸਾ ਸਾਡੇ ਮੂੰਹ ਚੋਂ ਕਦੇ ਨਿਕਲ ਜੇ ਕਿ ਬਾਬੇ ਨਾਨਕ ਦਾ ਪੰਜਾ ਭਾਵੇਂ ਅਕਾਲੀ ਦਲ ਵਾਲੇ ਕਹਿ ਦਿੰਦੇ ਕਿ ਬਾਬੇ ਨਾਨਕ ਦੀ ਤੱਕੜੀ ਹੈ ਤਾਂ ਅਸੀਂ ਉਹਦੇ ਤੇ ਵੀ ਮਾਫੀ ਮੰਗੀ ਹੈ ਪਰ ਅਸੀਂ ਜੋ ਸਨੇਹ ਹੈ ਸਾਤ ਸੰਗਤ ਦਾ چاہے ਉਹ Hindu طرف ਦਾ ਸਨੇਹਾ ਹੋਵੇ ਜਦੋਂ ਹਿੰਦੂ ਤਰੰਤ ਦਾ ਜਸ਼ਨ ਮਨਾਇਆ ਤਾਂ ਮੈਨੂੰ ਪਤਾ ਹੈ ਕਿ ਮੈਂ ਘਰ-ਘਰ ਜਾ ਕੇ ਗੱਡਰਬਾਦੇ ਵਿੱਚ ਰਾਮ ਮੰਦਰ ਜੀ ਦੀ ਪਰਿਸ਼ਕਾ ਜਦੋਂ ਸਿੰਘੀ ਦੀਵੇ ਵੰਡੇ ਤੇਲ ਦਿੱਤਾ ਲੋਕਾਂ ਨੂੰ ਗੱਡੀ ਉਤ ਦਿੱਤੇ ਜਸ਼ਨ ਮਨਾਇਆ ਉਹ ਕਿਉਂਕਿ ਉਹ ਸਾਡੇ ਸਨੇਹਾ ਸੀਗਾ ਐਵੇਂ ਹੁਣ ਇਹ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਸੁਨੇਹਾ ਹੈ ਇਸ ਕਰਕੇ ਕਿਸੇ ਪ੍ਰਕਾਰ ਦਾ ਉਜਸ਼ਨ ਨਹੀਂ ਹੈ ਔਰ ਬਹੁਤ ਸਾਰਾ ਕੰਮ ਹੈ ਇਹ ਕੇਵਲ ਕਲੀ ਜਿੱਤ ਦਾ ਜਸ਼ਨ ਨਹੀਂ ਹੈ ਇਸ ਵੱਲ ਬਹੁਤ ਵੱਡੇ ਚੈਲੰਜਸ ਅਗੇ ਨੇ ਜਿਹੜਾ ਸਾਡਾ ਰੋਡ ਮੈਪ ਅਸੀਂ ਡਰਾਈਵ ਇਟ ਦਿੱਤਾ ਹੈ ਉਹ ਵੀ ਸਾਡਾ ਓਪਨ ਸੀਗਾ ਬਹੁਤ سارے ਹੋਰ ਸੁਝਾਅ ਵੀ ਆਏ ਹੈ ਅਸੀਂ ਉਹਨਾਂ ਤੇ ਆਉਣ ਵਾਲੇ ਸਭੇ ਚੰਗ ਕਰਨੇ ਹੈ ਕਿ ਕਿੱਦਾਂ ਅਸੀਂ ਉਹਨੂੰ ਅੱਗੇ ਲੈ ਕੇ ਜਾਣਾ ਹੈ ਔਰ ਮੈਨੂੰ ਲੱਗਦਾ ਹੈ ਕਿ ਬਾਬਾ ਜੀ ਕਿਰਪਾ ਕਰਨਗੇ ਔਰ ਅੱਜ ਬਹੁਤ ਵੱਡੀ ਚੀਜ਼ ਜਿਹੜੀ ਐਨਡੀਏ ਦੀ ਐਨਡੀਏ ਨੂੰ ਜਿਹੜੀ ਲੋਕਾਂ ਨੇ ਸਖਸ ਕੋਲ ਦਾ ਕੰਮ ਕੀਤਾ ਹੈ ਔਰ ਇੰਡੀਆ ਗਠਜੰਬੰਦਨ ਦੀ ਹੋਈ ਹੈ ਮੈਨੂੰ ਲੱਗਦਾ ਹੈ ਕਿ ਆਪਣੇ ਆਪ ਦੇ ਵਿੱਚ ਮਸਾਲ ਹੈਗੀ ਹੈ ਸੁਮ੍ਰਿਤੀ ਰਾਣੀ ਨੂੰ ਵੀ ਖਰਾ ਦਿੱਤਾ ਗਿਆ ਉਤਰ ਪ੍ਰਦੇਸ਼ ਤੋਂ ਪਰ ਯੋਧਿਆ ਦਾ ਮੈਂ ਤੁਹਾਨੂੰ ਦੱਸਦਾ ਕਿ ਅਯੋਧਿਆ ਦੇ ਵਿੱਚ ਬੀਜੇਪੀ ਦਾ ਵਿਅਕਤੀ ਹਾਰਨਾ ਇਹ RAM ਜੀ ਦਾ ਸਿੱਧਾ ਸਿੱਧਾ RAM ਭਗਵਾਨ ਦਾ ਸਿਮੇ ਹੈ ਕਿ ਜੋ ਮੇਰਾ ਨਾਮ ਦਾ ਇਸਤੇਮਾਲ ਗਲਤ ਕਰੇਗਾ ਪੂਰੀ ਨਾਲ ਇਹ ਹੰਕਾਰ ਮੁਰਗਾ ਔਰ ਮੈਨੂੰ ਲੱਗਦਾ ਹੈ ਕਿ ਬਾਬਾ ਕਿਰਪਾ ਕਰੇਗਾ ਕਿ ਸ਼ਾਇਦ ਬਹੁਤ ਸਾਰੇ ਐਨਡੀਏ ਦੇ ਜਿਹੜੇ ਨਾਲ ਸਮਰਥਕ ਜਿਹੜੇ ਸੀਗੇ ਉਹ ਸਾਥੀ ਵੀ ਸੁਣਿਆ ਹੈ ਆਸ-ਪਾਸੋਂ ਕਿ ਉਹ ਟੈਲੀਫੋਨ ਚੱਕਣਾ ਮੋਦੀ ਸਾਹਿਬ ਦਾ ਬੰਦ ਕਰਤਾ ਹੈ ਪਰਮਾਤਮਾ ਕਿਰਪਾ ਕਰੇ ਕਿ ਸ਼ਾਇਦ ਇੰਡੀਆ ਗਠਜੰਬੰਦਨ ਉਹਨਾਂ ਦੇ ਦਿਨਾਂ ਚ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋਵੇ ਔਰ ਆਲੀ ਨਾਲ ਮੈਂ ਪੰਜਾਬ ਦੇ ਲੋਕਾਂ ਦਾ ਪ੍ਰਧਾਨ ਹੋਣ ਦੇ ਨਾਤੇ ਕਿਉਂਕਿ ਬਤੌਰ ਪ੍ਰਧਾਨ ਮੇਰੀ ਬਹੁਤ ਜ਼ਿੰਮੇਵਾਰੀ ਬੰਦੀ ਸੀ ਬਹੁਤ ਵੱਡੀ ਇੱਜ਼ਤ ਪ੍ਰਾਪਤ ਸੱਤ ਸੀਟਾਂ ਮੈਨੂੰ ਅਕਸਰ ਮੀਡੀਆ ਵਾਲੇ ਪੁੱਛਦੇ ਸੀ ਕਿ ਭਾਈ ਕਿੰਨੀਆਂ ਸੀਟਾਂ ਤੁਸੀਂ ਲੈ ਕੇ ਜਾਓਗੇ ਤੇ ਮੈਂ ਉਹਨਾਂ ਨੂੰ ਕਹਿੰਦਾ ਸੀ ਨੰਬਰ ਨਹੀਂ ਹੈ ਮੈਂ ਨਾ 013 ਕਹਾ ਨੰ 13 0 ਕਹਾ ਮੈਂ ਕਹਿ ਰਿਹਾ ਸੀ ਹਮੇਸ਼ਾ ਪਹਿਲੇ ਦਿਨ ਤੋਂ ਅੱਜ ਤੱਕ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਸਭ ਤੋਂ ਵੱਧ ਸੀਟਾਂ ਕਾਂਗਰਸ ਪਾਰਟੀ ਲੈ ਕੇ ਜਾਏਗੀ ਅੱਜ ਉਹ ਸਿੱਧ ਹੋ ਗਿਆ ਔਰ ਕਾਂਗਰਸ ਪਾਰਟੀ 2027 ਦੇ ਵਾਸਤੇ ਅੱਜ ਇਹ ਛੱਡਾ ਗੱਡਿਆ ਗਿਆ ਬਾਬਾ ਕਿਰਪਾ ਕਰੇਗਾ 2027 ਚਸੀਂ ਇਹ ਰਾਜਵੜੀ ਨਹੀਂ ਕੱਲੇ ਨਹੀਂ ਜਿੱਤਿਆ ਇਸ ਦਾ ਟੀਮ ਵਰਕ ਇਹ ਸਾਰੀ ਸਾਡੀ ਟੀਮ तमाम सारे ਸੀਨੀਅਰ ਲੀਡਰ ਸਹਿਬਾਨ ਅਸੀਂ ਸਾਰਿਆਂ ਨੇ ਰਲ ਮਿਲ ਕੇ ਆ ਮੇਰੇ ਸਜੇ ਖੰਬੇ ਬੈਠੇ ਜਿਹੜੇ ਲੋਕ ਹੈ ਇਹ ਰਾਜਵੜੀ ਨਹੀਂ ਕੱਲਾ ਜਿੱਤਿਆ ਇਹਨਾਂ ਸਾਰਿਆਂ ਦੀ ਬਹੁਤ سارے ਲੋਕ ਆਏ ਨੇ ਕਿਉਂਕਿ ਆ ਕਈਆਂ ਨੂੰ ਇਸ ਗਾਵੀ ਪ੍ਰੋਗਰਾਮ ਅਸੀਂ ਮੰਦਰ ਮੱਥਾ ਦੇਖਣਾ ਸੀ ਗੁਰਦੁਆਰਾ ਸਾਹਿਬ ਦੇਖਣਾ ਸੀ ਉਹਨਾਂ ਸਾਰਿਆਂ ਦਾ ਵੀ ਸਾਥੀਆਂ ਦਾ ਹਰ ਵਿਅਕਤੀ ਦਾ ਅੱਜ ਮੇਰੀ ਜਿੱਤ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਛੋਟਾ ਤੋਂ ਛੋਟਾ ਵਰਕਰ ਵੱਡੇ ਤੋਂ ਵੱਡਾ ਵਰਕਰ तमाम कॉन्टेस्टेड ਕੈਂਡੀਡੇਟਸ ਸਾਡੇ ਐਮਐਲਏ ਸਹਿਬਾਨ ਬਹੁਤ ਵੱਡਾ ਇਹਨਾਂ ਨੇ ਮੇਰੀ ਜਿੱਤ ਦੇ ਵਿੱਚ ਯੋਗਦਾਨ ਪਾਇਆ ਸੋ ਆਤ ਵਿੱਚ ਮੇਰੇ ਦੋਸਤਾਂ ਨੂੰ ਮੇਰੇ ਦੋਸਤਾਂ ਨੂੰ ਜਿਹੜੇ ਚੋਣ ਹਾਰ ਗਏ ਪਰਮਾਤਮਾ ਹਮਨ ਚੜ੍ਹਦੀ ਕਲਾ ਬਖਸ਼ੇ ਅੰਦਰੂਸ਼ੀ ਬਖਸ਼ੇ ਪਰ ਮੈਂ ਉਹਨਾਂ ਨੇ ਇੱਕ ਰਾਏ ਦੇਣੀ ਚਾਹੁੰਦਾ ਹਾਂ ਤੁਹਾਡੇ ਨਾਲ ਜਿਸ ਪ੍ਰਕਾਰ ਦੀ ਕੋਚੀਆਂ ਮਿਆਰ ਤੋਂ ਗਿਰ ਗਈ ਜਿਸ ਪ੍ਰਕਾਰ ਦੀ ਸਿਆਸਤ ਉਹਨਾਂ ਲੋਕਾਂ ਨੇ ਕੀਤੀ ਉਹ ਸਾਨੂੰ ਸਾਰਿਆਂ ਨੂੰ ਪਰਹਨ ਕਰਨਾ ਚਾਹੀਦਾ ਕਿ ਅਸੀਂ ਇਹੋ ਜੀ ਸਿਆਸਤ ਨਾ ਕਰੀ ਕਿਸੇ ਵਿਅਕਤੀ ਨੂੰ ਘਰੇ ਲੈ ਜਾਣਾ ਕਿਸੇ ਦੀ ਮਿਹਨਤ ਕਰਕੇ ਉਹਨੂੰ ਚਾਹ ਪਿਉਣਾ ਹਸਤੇ ਲੈ ਕੇ ਜਾਣਾ ਔਰ ਫਿਰ ਇਹ ਕਹਿਣਾ ਮੇਰਾ ਸਮਰਥਨ ਕਰਤਾ ਕਿਸੇ ਨੇ ਕੋਈ ਚਿੱਠੀ ਜਾਲੀ ਬਣਾ ਲੈਣੀ ਫਿਰ ਲਾਈਵ ਹੋ ਜਾਣਾ ਕਿ ਫਲਾਨੀ ਜਗ੍ਹਾ ਤੇ ਫਲਾਨਾ ਇੰਚਾਰਜ ਲਾਤਾ ਫਲਾਨੀ ਜਗ੍ਹਾ ਤੇ ਫਲਾਨਾ ਇੰਚਾਰਜ ਲਾਤਾ ਕੇਸੀ ਵੀ ਨੂੰ ਪਾ ਦੇ 10 ਕਲਾ ਦੇ ਥੱਲੇ ਮਿੱਟੂ ਜੀ ਨੇ ਕੰਮ ਕੀਤਾ ਫਿਰ ਮਿੱਟੂ ਜੀ ਨੇ ਜਲਦੀ ਜਲਦੀ ਲਾਈਵ ਹੋ ਗਏ ਕਿ ਮੈਨੂੰ ਇਹਨਾਂ ਨੇ ਸਮਰਥਨ ਦੇਤਾ ਹੁਣ ਤਾਂ ਮੈਨੂੰ ਵੋਟਾਂ ਪਾ ਲਿਓ ਸੋ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਇਹ ਸ਼ੋਭਾ ਨਹੀਂ ਦਿੰਦੀਆਂ ਮੈਨੂੰ ਮਿੱਟੂ ਜੀ ਤੇ ਅਫਸੋਸ ਹੈ ਚੰਗਾ ਹੁੰਦਾ ਅੱਜ ਮਿੱਟੂ ਕਾਂਗਰਸ ਪਾਰਟੀ ਦਾ ਮੈਂਬਰ ਆਫ ਪਾਰਲੀਮੈਂਟ ਹੁੰਦਾ ਕਾਂਗਰਸ ਪਾਰਟੀ ਤੋਂ ਚੋਣ ਲੜਦਾ ਅੱਜ ਹੋ ਫਿਰ ਚੌਥੀ ਵਾਰੀ ਦੇਸ਼ ਦੀ ਲੋਕ ਸਭਾ ਚ ਜਾਂਦਾ ਲੇਕਿਨ ਜੇ ਰੋ ਤੁਸੀਂ ਮਾੜੀ ਸੋਚ ਰੱਖੋਗੇ ਤਾਂ ਫਿਰ ਪ੍ਰਮਾਤਮਾ ਤੁਹਾਡੇ ਨੇ ਕਿਰਪਾ ਨਹੀਂ ਕਰੇਗਾ ਸੋ ਅਗਰ ਮਿੱਟੂ ਹੰਦਾ ਨਾ ਸ਼ਾਇਦ ਰਾਜ ਉਹਨੇ ਕਿੱਥੇ ਹੁੰਦਾ ਹੀ ਨਾ ਪਰ ਕਰੇ ਕਰਾਵੇ ਆਪੇ ਆਪ ਸੰਸਦ ਪਾਸੇ ਦੀ ਕਰੇ ਪਰ ਉਹਨਾਂ ਨੂੰ ਸਾਰੇ ਸਾਥੀਆਂ ਨੂੰ ਸਾਰੇ ਪੰਜਾਬ ਦੇ ਹਰ ਵਸਿੰਦੇ ਨੂੰ ਜਿਹੜਾ ਕਾਂਗਰਸ ਪਾਰਟੀ ਨੂੰ ਬੇਸ਼ੱਕ ਉਹਨੇ ਵੋਟ ਪਾਈ ਹੈ ਬੇਸ਼ੱਕ ਉਹਨੇ ਨਹੀਂ ਪਾਈ ਅੱਜ ਨਹੀਂ ਪਾਈ ਤਾਂ ਕੱਲ ਪਾ ਦੇਗਾ ਅਸੀਂ ਤਾਂ ਮੰਗਤੇ ਹੁੰਨੇ ਅਸੀਂ ਤਾਂ ਮੰਗਣਾ ਹੈ ਅੱਜ ਵੀ ਮੰਗਣਾ ਹੈ ਕੱਦ ਵੀ ਮੰਗਣਾ ਹੈ ਸੋ ਦੁਬਾਰਾ ਫੇਰ ਦਿਲ ਦੀਆਂ ਗਹਿਰਾਈਆਂ ਚੋਂ ਨਾ तमाम ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਬਹੁਤ ਸਾਰਾ ਪਿਆਰ ਦਿੱਤਾ ਔਰ ਆਸ ਕਰਦੇ ਆ ਮੇਰੀ ਜਿਹੜੀ ਟੀਮ ਹੈ ਸਾਡੇ ਸਾਥੀ ਹੈ ਸਾਰੇ ਅਸੀਂ ਸਾਰੇ ਰਗ ਰਗ ਕੇ ਮੇਰੀ ਤਰਫੋਂ ਤੇ ਦੋਵੇਂ ਜਾਣੇ ਅਸੀਂ ਇਹਨਾਂ ਦੀ ਗਾਈਡੈਂਸ ਦੇ ਨਾਲ ਸਾਰੇ ਲੀਡਰ ਸਹਿਬਾਨਾਂ ਦੀ ਗਾਈਡੈਂਸ ਨਾਲ ਅਸੀਂ ਉਹ ਨਾਲਿੰਦ ਲੁਧਿਆਣੇ ਦੀ ਸੇਵਾ ਕਰਾਂਗੇ ਇਹ ਮੈਂ ਉਹ ਵੀ ਕਰਦਾ ਦੁਬਾਰਾ ਫਿਰ ਦਿੱਲੀ ਆ ਗਏ ਕੁਝ ਬਸਾਰੇ ਹੋ ਗਏ ਆਪਨੇ ਕਾਂਗਰਸ ਦੀ ਤੁਸੀਂ ਬੈਂਡਰ